ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ ਆਪਣੇ ਚੈਨਲ ਦੇ ਉੱਪਰ। ਅੱਜ ਦਾ ਜੋ ਆਪਣਾ ਟੌਪਿਕ ਹੈ, ਉਹ ਟੌਪਿਕ transfer ਨੂੰ ਲੈ ਕੇ ਹੈ। ਆਪਾਂ ਨੂੰ ਪਤਾ ਹੈ ਕਿ ਜਿਹੜਾ transfer ਦੇ ਰਿਗਾਰਡਿੰਗ ਇੱਕ ਲੈਟਰ ਸਾਡੇ ਕੋਲੇ ਆ ਚੁੱਕਿਆ ਹੈ, ਜਿਹਦੇ ਵਿੱਚ ਲਿਖਿਆ ਹੋਇਆ ਹੈ ਵੀ 6 ਤਰੀਕ 6ਵੇਂ ਮਹੀਨੇ ਤੋਂ ਜਿਹੜੀਆਂ ਨੇ ਟ੍ਰਾਂਸਫਰਸ ਉਹ ਓਪਨ ਹੋਣਗੀਆਂ ਤੇ 13/6 ਤੱਕ ਹੈ ਜਿਹੜੀਆਂ ਇਹ transfer ਦੇ ਵਿੱਚ ਆਪਾਂ ਜਿਹੜੀਆਂ ਆਪਣੀ ਜਨਰਲ ਪ੍ਰੋਫਾਈਲ ਹੈ, ਰਿਜ਼ਲਟ ਹੈ ਤੇ ਸਰਵਿਸ ਰਿਕਾਰਡ ਜਿਹੜਾ ਆਪਾਂ ਭਰਨਾ ਹੈ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਹੈ ਡਾਟਾ ਅਪਰੂਵ ਕਰਨਾ ਹੈ। ਤਾਂ ਅੱਜ ਹੀ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਸੀ, ਜਿਹਦੇ ਵਿੱਚ ਆਪਾਂ ਦੱਸਿਆ ਸੀਗਾ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਸਾਨੂੰ ਲੋੜ ਹੋਊਗੀ। ਬਿਲਕੁਲ ਸੇਮ ਟੂ ਸੇਮ ਡਿਟੋ ਉਹੀ ਜਿਹੜੀਆਂ ਚੀਜ਼ਾਂ ਨੇ ਇਹਦੇ ਵਿੱਚ ਚਾਹੀਦੀਆਂ ਨੇ, ਆਪਾਂ ਉਹ ਦੇਖ ਲਾਂਗੇ ਕਿ ਕਿੱਥੇ-ਕਿੱਥੇ, ਕਿਵੇਂ-ਕਿਵੇਂ, ਕੀ ਕੁਝ ਆਪਾਂ ਭਰਨਾ ਹੈ। ਹੁਣ ਬਿਲਕੁਲ ਡਿਟੇਲ ਨਾਲ ਆਪਾਂ ਇਹਦੇ ਵਿੱਚ ਗੱਲ ਕਰਾਂਗੇ, ਕੋਈ ਸਟੈਪ ਤੁਸੀਂ ਇਹਦੇ ਵਿੱਚ ਮਿਸ ਨਹੀਂ ਕਰਨਾ, ਠੀਕ ਹੈ ਜੀ। ਇੱਕ ਗੱਲ ਸੁਣਨੀ ਤੇ ਇੱਕ ਬਾਈ ਪ੍ਰੈਕਟੀਕਲ ਦੇਖਣਾ, ਉਹਦੇ ਵਿੱਚ ਬਹੁਤ ਵੱਡਾ ਫਰਕ ਹੁੰਦਾ ਹੈ, ਠੀਕ ਹੈ ਜੀ। ਇਸ ਵੀਡੀਓ ਨੂੰ ਤੁਸੀਂ ਸਕਿਪ ਨਹੀਂ ਕਰਨਾ, ਬਿਲਕੁਲ ਹਰ ਇੱਕ ਗੱਲ ਨੂੰ ਆਪਾਂ ਬੜੀ ਡਿਟੇਲ ਨਾਲ ਡਿਸਕਸ ਕਰਾਂਗੇ ਤੇ ਆਪਾਂ ਇਸ ਨੂੰ ਫਿਲ ਕਰਕੇ ਦੇਖਾਂਗੇ ਕਿ ਕੀ ਕੀ ਚੀਜ਼ ਸਾਨੂੰ ਚਾਹੀਦੀ ਹੈ ਤੇ ਕਿਵੇਂ ਆਪਾਂ ਇੱਥੇ ਭਰਨੀ ਹੈ, ਠੀਕ ਹੈ ਜੀ। ਜੇਕਰ ਤੁਸੀਂ ਇਸ ਤੋਂ ਪਹਿਲਾਂ ਵਾਲੀ ਵੀਡੀਓ ਨਹੀਂ ਦੇਖੀ ਹੋਈ ਤਾਂ ਤੁਸੀਂ ਚੈਨਲ ਤੇ ਜਾ ਕੇ ਉਹ ਵੀਡੀਓ ਦੇਖ ਲਓ। ਇਸ ਨੂੰ ਓਪਨ ਕਰਨ ਤੋਂ ਪਹਿਲਾਂ ਉਸ ਦੇ ਵਿੱਚ ਜੋ ਜੋ ਚੀਜ਼ਾਂ ਹੋਣਗੀਆਂ, ਉਹ ਤੁਸੀਂ ਆਪਦੀਆਂ ਕਲੈਕਟ ਕਰ ਲਿਓ, ਠੀਕ ਹੈ ਜੀ। ਤਾਂ ਚਲਿਏ ਜੀ, ਬਹੁਤੀਆਂ ਗੱਲਾਂ ਆਪਾਂ ਨਾ ਕਰਦੇ ਹੋਏ ਇਸ ਵੀਡੀਓ ਤੇ ਡਾਇਰੈਕਟ ਆਉਂਦੇ ਹਾਂ, ਠੀਕ ਹੈ ਜੀ। ਵੈਸੇ ਤਾਂ ਉਹ ਲੈਟਰ ਸਰਕੂਲੇਟ ਹੋਇਆ ਹੀ ਹੈ, WhatsApp ਦੇ ਉੱਪਰ ਹਰ ਕਿਸੇ ਕੋਲੇ ਪਹੁੰਚ ਗਿਆ ਹੈ, ਆਪਾਂ ਉਹਨੂੰ ਪੜ੍ਹ ਕੇ ਆਪਣਾ ਸਮਾਂ ਬਰਬਾਦ ਨਹੀਂ ਕਰਾਂਗੇ। ਟੂ the point ਆਪਾਂ ਗੱਲ ਕਰਦੇ ਹਾਂ ਜੀ, ਠੀਕ ਹੈ ਜੀ। Transfer ਨੂੰ ਅਪਲਾਈ ਕਰਨ ਵਾਸਤੇ ਆਪਾਂ ਨੂੰ ਕੀ ਚਾਹੀਦਾ ਹੈ? ਸਭ ਤੋਂ ਪਹਿਲਾਂ ਆਪਣੀ ePunjab ID ਦੇ ਉੱਤੇ ਆਪਾਂ ਲੌਗਇਨ ਕਰਾਂਗੇ। ਲੌਗਇਨ ਕਰਨ ਤੋਂ ਬਾਅਦ ਆਪਾਂ ਅਪਲਾਈ ਤੇ ਜਾਵਾਂਗੇ। ਅਪਲਾਈ ਤੋਂ ਬਾਅਦ ਉੱਥੇ ਇੱਕ transfer ਅਪਲਾਈ ਦਾ ਜਿਹੜਾ ਆਪਸ਼ਨ ਹੈ, ਉੱਥੇ ਆਪਾਂ ਕਲਿੱਕ ਕਰਕੇ ਦੇਖਾਂਗੇ। ਉੱਥੇ ਜਦੋਂ ਆਪਾਂ ਕਲਿੱਕ ਕਰਾਂਗੇ ਤਾਂ ਆਹ ਆਪਸ਼ਨ ਸਾਡੇ ਕੋਲੇ ਖੁੱਲ੍ਹ ਕੇ ਸਾਹਮਣੇ ਆ ਜਾਣਗੇ, ਠੀਕ ਹੈ ਜੀ। ਉਹ ਮੈਂ ਬਾਈ ਸਟੈਪ ਨਹੀਂ ਦੱਸੂਗਾ ਕਿਉਂਕਿ ਉਹ ਹਰ ਇੱਕ ਟੀਚਰ ਨੂੰ ਪਤਾ ਹੈ ਕਿਵੇਂ ਓਪਨ ਹੋਊਗੀ, ਕਿਵੇਂ ਓਪਨ ਨਹੀਂ ਹੋਊਗੀ, ਠੀਕ ਹੈ ਜੀ। ਅਰੇ ਰੌਲਾ ਨਾ ਪਾਓ। ਨਹੀਂ ਹੋਊਗੀ, ਉਹਦੇ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ ਕਿ ਉਹ ਓਪਨ ਹੋਣ ਤੋਂ ਬਾਅਦ ਆਪਣੇ ਕੋਲੇ ਆਹ ਪੇਜ ਜਿਹੜਾ ਹੈ ਖੁੱਲ੍ਹ ਕੇ ਸਾਹਮਣੇ ਆ ਜਾਊਗਾ, ਠੀਕ ਹੈ ਜੀ। ਇਸ ਵਾਰ ਇਹਨਾਂ ਨੇ ਜਿਹੜਾ ਮੋਡਿਊਲ ਹੈ ਉਹ ਬੜੇ ਵਧੀਆ ਤੇ ਬੜੇ ਸੋਹਣੇ ਤਰੀਕੇ ਨਾਲ ਦਿੱਤੇ ਹੈ ਜੀ। ਜਨਰਲ ਇੱਥੇ ਦਿੱਤਾ ਹੈ ਜੀ, ਰਿਜ਼ਲਟ ਦਿੱਤਾ ਹੈ ਜੀ, ਸਰਵਿਸ ਰਿਕਾਰਡ ਦਿੱਤਾ ਹੈ, ਅਪਲੋਡ ਡਾਕੂਮੈਂਟ ਦਿੱਤਾ ਹੈ, ਅਨਲੌਕ transfer ਦਿੱਤਾ ਹੈ ਤੇ ਅਪਰੂਵ ਡਾਟਾ ਦਿੱਤਾ ਹੈ। ਕੀ ਕੀ ਕੰਮ ਹੈ, ਕੀ ਕੀ ਆਪਾਂ ਭਰਨਾ ਹੈ, ਕਿੱਥੇ ਕਿਹੜੇ ਡਾਕੂਮੈਂਟ ਅਪਲੋਡ ਕਰਨੇ ਹੈ ਆਪਾਂ, ਉਹ ਸਾਰੀਆਂ ਚੀਜ਼ਾਂ ਆਪਾਂ ਇਸ ਦੇ ਵਿੱਚ ਡਿਸਕਸ ਕਰਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਜੀ ਆਪਣਾ ਜਿਹੜਾ ਪਹਿਲਾ ਆਪਸ਼ਨ ਹੈ ਉਹ। ਤਾਂ ਕਲਿੱਕ here general detail ਤੇ ਆਪਾਂ ਦੇਖਾਂਗੇ, ਇਸ ਤੇ ਆਪਾਂ ਕਲਿੱਕ ਕਰਦੇ ਹਾਂ, ਠੀਕ ਹੈ ਜੀ। ਇਸ ਨੂੰ ਆਪਾਂ ਕਲਿੱਕ ਕਰਕੇ ਦੇਖਦੇ ਹਾਂ ਜੀ। ਚਲਿਏ ਜੀ, ਆਪਾਂ ਇਹਨੂੰ ਜਦੋਂ ਕਲਿੱਕ ਕੀਤਾ, ਆਪਾਂ ਉਸ ਵੀਡੀਓ ਦੇ ਵਿੱਚ ਪਹਿਲਾਂ ਹੀ ਗੱਲ ਕੀਤੀ ਸੀਗੀ ਵੀ ਜਿਹੜੀ ਸਾਈਟ ਹੈ ਬਹੁਤ ਜ਼ਿਆਦਾ ਸਲੋ ਹੋ ਜਾਂਦੀ ਹੈ। ਸਲੋ ਹੋਣ ਕਰਕੇ ਜਿਹੜਾ ਇਹ ਬਹੁਤ ਜ਼ਿਆਦਾ ਸਲੋ ਚੱਲਦੀ ਹੈ, ਤਾਂ ਹੀ ਉਹ ਡਾਟਾ ਹੈ ਜਿਹੜਾ ਆਪਾਂ ਇਕੱਠਾ ਕਰਕੇ ਰੱਖਣ ਵਾਸਤੇ ਤੁਹਾਨੂੰ ਆਖਿਆ ਗਿਆ ਸੀ। ਆਹ ਦੇਖੋ, ਹਜੇ ਮੇਰੇ ਹਿਸਾਬ 'ਚ ਪੋਰਟਲ ਖੁੱਲੇ ਨੂੰ ਥੋੜਾ ਟਾਈਮ ਹੀ ਹੋਇਆ, ਅੱਧਾ ਕੁ ਘੰਟਾ ਹੀ ਹੋਇਆ, ਤੇ ਉਹਦੇ ਵਿੱਚ ਹੀ ਇਹ ਸਾਈਟ ਇੰਨੀ ਜ਼ਿਆਦਾ ਬਿਜੀ ਹੋ ਚੁੱਕੀ ਹੈ। ਇਹ ਪ੍ਰੋਬਲਮਸ ਨੇ ਜਿਹੜੀਆਂ ਸਾਨੂੰ ਆਉਣਗੀਆਂ, ਇਹ ਤਾਂ ਹੀ ਉਹ ਵੀਡੀਓ ਇੱਕ ਪਹਿਲਾਂ ਬਣਾਈ ਸੀ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਸਾਨੂੰ ਲੋੜ ਪਊਗੀ ਉੱਥੇ ਵੀ, ਤਾਂ ਕਿ ਅਸੀਂ ਪਹਿਲਾਂ ਇਹਨੂੰ ਖੋਲਾਂਗੇ, ਫਿਰ ਉੱਥੇ ਚੀਜ਼ ਵੇਖਾਂਗੇ ਕਿਹੜੀ ਚੀਜ਼ ਦੀ ਲੋੜ ਪਊਗੀ, ਕਿਹੜੀ ਨਹੀਂ ਪਊਗੀ, ਫਿਰ ਇਹਨੂੰ ਅਸੀਂ ਲੋਗ ਆਊਟ ਕਰਾਂਗੇ, ਉਹ ਚੀਜ਼ ਲੱਭਾਂਗੇ, ਫਿਰ ਇਹਨੂੰ ਦੁਬਾਰਾ ਖੋਲਾਂਗੇ ਤੇ ਕਾਫੀ ਟਾਈਮ ਇਹਦੇ ਵਿੱਚ ਨਿਕਲ ਜਾਂਦਾ ਹੈ। ਤਾਂ ਇਹ ਸਾਰੀਆਂ ਚੀਜ਼ਾਂ ਨਾ ਸਾਨੂੰ ਫੇਸ ਕਰਨੀਆਂ ਪੈਣ, ਇਸ ਕਰਕੇ ਆਪਾਂ ਉਹ ਵੀਡੀਓ ਪਹਿਲਾਂ ਬਣਾਈ ਸੀ। ਤਾਂ ਇਹ ਆਪਣੀ ਜਨਰਲ ਡਿਟੇਲ ਹੈ ਜਿਹੜੀ ਓਪਨ ਹੋ ਚੁੱਕੀ ਹੈ। ਬਈ ਹੌਲਾ ਬੋਲ ਲਿਓ, ਮੇਰੇ ਨਾਲ ਤੁਹਾਡੀ ਥਾਰੀ ਆਵਾਜ਼ ਆਵੇ। ਭਰਨਾ ਕੀ ਕੁਛ ਹੈ, ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਅਸੀਂ ਦੇਖਾਂਗੇ ਇੱਥੇ ਸਪੈਸ਼ਲ ਕੈਟਾਗਰੀ ਦੇ ਵਿੱਚ ਕਿ ਅਸੀਂ ਕੋਈ ਸਪੈਸ਼ਲ ਕੈਟਾਗਰੀ ਦੇ ਵਿੱਚ ਕੋਈ ਟੀਚਰ ਹਾਂ। ਜੇ ਸਾਡੀ ਕੈਟਾਗਰੀ ਸਪੈਸ਼ਲ ਹੈ ਤਾਂ ਅਸੀਂ ਯੈਸ ਕਰਾਂਗੇ, ਠੀਕ ਹੈ ਜੀ। ਜਦੋਂ ਅਸੀਂ ਇਹਨੂੰ ਯੈਸ ਕਰਾਂਗੇ ਤਾਂ ਇੱਧਰਲੇ ਪਾਸੇ ਇੱਕ ਆਪਸ਼ਨ ਹੋਰ ਓਪਨ ਹੋ ਜਾਊਗਾ, ਜਿਹਦੇ ਵਿੱਚ ਆਪਾਂ ਭਰਾਂਗੇ ਜੀ ਹਾਂਜੀ, ਅਸੀਂ ਸਪੈਸ਼ਲ ਕੈਟਾਗਰੀ ਦੇ ਵਿੱਚ ਹੈਗੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲੇ ਹੈ ਵੀ ਇਹ ਡਿਫਰੈਂਟਲੀ ਏਬਲਡ ਪਰਸਨ ਆ। ਜੇਕਰ ਨੋ ਹੈ ਤਾਂ ਨੋ ਰਹਿਣ ਦਿਓ, ਜੇਕਰ ਯੈਸ ਹੈ ਤਾਂ ਯੈਸ ਕਰ ਦਿਓ। ਜੇਕਰ ਯੈਸ ਕਰੋਗੇ ਤਾਂ ਇੱਧਰਲੇ ਪਾਸੇ ਉਹਦਾ ਸਰਟੀਫਿਕੇਟ ਹੈ ਉਹ ਆ ਜਾਊਗਾ। ਇਹ ਸਰਟੀਫਿਕੇਟ ਆਪਾਂ ਨੂੰ ਅਪਲੋਡ ਵੀ ਕਰਨਾ ਪਊਗਾ, ਕਿੱਥੇ ਕਰਨਾ ਪਊਗਾ ਉਹ ਆਪਾਂ ਬਾਅਦ ਚ ਗੱਲ ਕਰਦੇ ਹਾਂ, ਠੀਕ ਹੈ ਜੀ। ਥਰਡ ਆਪਸ਼ਨ ਇਹਦੇ ਵਿੱਚ ਕੀ ਹੈ? ਐਨੀ ਡਿਜ਼ੀਜ਼, ਯਾਨੀ ਕਿ ਜਿਹੜੀਆਂ ਇਹ ਕੁਝ ਬਿਮਾਰੀਆਂ ਨੇ ਜਿਹੜੀਆਂ ਲਿਸਟ ਦੇ ਵਿੱਚ ਆਉਂਦੀਆਂ, ਉਹਨਾਂ ਦੀ ਇੱਕ ਵੱਖਰੀ ਲਿਸਟ ਬਣੀ ਹੁੰਦੀ ਹੈ। ਜੇਕਰ ਅਸੀਂ ਉਹਨਾਂ ਬਿਮਾਰੀਆਂ ਤੋਂ ਗ੍ਰਸਤ ਹੈਗੇ ਹਾਂ ਤਾਂ ਅਸੀਂ ਯੈਸ ਕਰਾਂਗੇ, ਅਦਰਵਾਈਜ਼ ਇੱਥੇ ਨੋ ਹੀ ਰਹੂਗਾ। ਯੈਸ ਕਰਾਂਗੇ ਤਾਂ ਇੱਥੇ ਸਾਨੂੰ ਉਸ ਦੀ ਜਿਹੜੀ ਡਿਟੇਲ ਹੈ ਉਹ ਭਰਨੀ ਪਊਗੀ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲੇ ਬੱਚੇ ਨੇ ਜਿਹੜੇ ਸਾਡੇ, ਠੀਕ ਹੈ ਜੀ, ਉਹ ਕਿਸੇ ਮੈਂਟਲੀ ਚੈਲੰਜਡ ਚਿਲਡਰਨ ਨੇ ਜਾਂ ਕੋਈ ਉਹਨਾਂ ਨੂੰ ਵੀ ਕੋਈ ਐਸੀ ਜਿਹੜੀ ਹੈ ਆਪਾਂ ਕਹਿ ਦਈਏ ਕਿ ਡਿਫਰੈਂਟਲੀ ਏਬਲਡ ਬੱਚੇ ਨੇ ਜਿਹੜੇ ਉਹ ਨੇ, ਤਾਂ ਉਹਨਾਂ ਵਾਸਤੇ ਵੀ ਆਪਾਂ ਇੱਥੇ ਯੈਸ ਔਰ ਨੋ ਕਰਾਂਗੇ। ਜੇਕਰ ਯੈਸ ਹੈ ਤਾਂ ਯੈਸ, ਫਿਰ ਉਹਨਾਂ ਦੀ ਵੀ ਡਿਸੇਬਿਲਿਟੀ ਹੈ ਜਿਹੜੀ ਆਪਾਂ ਇੱਥੇ ਫਿਲ ਕਰਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲੇ ਆਂਦਾ ਜੀ, ਜਿਹੜੇ ਕਪਲ ਨੇ, ਮੈਰਿਡ ਨੇ, ਉਹ ਕੀ ਨੇ ਜੀ ਸਾਡੇ ਕੋਲੇ, ਦੋਨੋਂ ਹੀ ਜਿਹੜੇ ਨੇ ਜੌਬ ਦੇ ਵਿੱਚ ਨੇ, ਠੀਕ ਹੈ ਜੀ, ਤਾਂ ਉਹ ਆਪਾਂ ਇੱਥੇ ਫਿਲ ਕਰਾਂਗੇ। ਜੇਕਰ ਜੌਬ ਦੇ ਵਿੱਚ ਹਾਂ ਤਾਂ ਯੈਸ ਕਰਾਂਗੇ, ਨਹੀਂ ਹੈ ਤਾਂ ਨਹੀਂ ਕਰਾਂਗੇ। ਜਦੋਂ ਆਪਾਂ ਇੱਥੇ ਯੈਸ ਕਰਦੇ ਹਾਂ ਤਾਂ ਉਦੋਂ ਇੱਥੇ ਇੱਕ ਆਪਸ਼ਨ ਹੋਰ ਐਲੀਜੀਬਲ ਹੋ ਜਾਂਦੇ ਨੇ, ਜਿਹਦੇ ਵਿੱਚ ਆਪਾਂ ਆਪਣੇ ਜਿਹੜੇ ਜੀਵਨ ਸਾਥੀ ਦੀ ਡਿਟੇਲ ਭਰਨੀ ਹੋਊਗੀ ਕਿ ਹਾਂਜੀ ਉਹ ਭਰਦੇ ਹੈ, ਕੀ ਕਰਦੇ ਹੈ, ਕਿਹੜੇ ਡਿਪਾਰਟਮੈਂਟ ਦੇ ਵਿੱਚ ਕਿੰਨਾ ਕੰਮ ਕਰਦੇ ਨੇ, ਕਿੰਨੀ ਸਾਡੇ ਤੋਂ ਦੂਰ ਨੇ, ਉਹ ਸਾਰੀ ਡਿਟੇਲ ਇੱਥੇ ਭਰੀ ਜਾਊਗੀ, ਠੀਕ ਹੈ ਜੀ। ਉਹ ਇੱਕ ਆਪਸ਼ਨ ਇੱਥੇ ਐਲੀਜੀਬਲ ਹੋ ਜਾਣਗੇ, ਠੀਕ ਹੈ ਜੀ। ਇਸ ਤੋਂ ਬਾਅਦ ਸਾਡੇ ਕੋਲੇ ਆਹ ਆਪਸ਼ਨ ਆਂਦਾ ਹੈ ਜੀ, ਜਿਹਦੇ ਵਿੱਚ ਅਸੀਂ ਬੱਚਿਆਂ ਦੀ ਡਿਟੇਲ ਭਰਨੀ ਹੁੰਦੀ ਹੈ ਕਿ ਸਾਡੇ ਜਿਹੜੇ ਬੱਚੇ ਨੇ ਉਹ ਗਵਰਨਮੈਂਟ ਸਕੂਲ ਦੇ ਅੰਦਰ ਪੜ੍ਹਦੇ ਹੈ। ਜੇਕਰ ਯੈਸ ਹੈ ਤਾਂ ਯੈਸ, ਅਦਰਵਾਈਜ਼ ਆਪਾਂ ਇੱਥੇ ਨੋ ਕਰ ਦੇਵਾਂਗੇ, ਠੀਕ ਹੈ ਜੀ। ਜਦੋਂ ਅਸੀਂ ਇੱਥੇ ਯੈਸ ਕਰਾਂਗੇ ਤਾਂ ਯੈਸ ਕਰਨ ਤੋਂ ਬਾਅਦ ਜਿਹੜੀ ਸਾਡੇ ਕੋਲੇ ਆਹ ਡਿਟੇਲ ਹੈ, ਇੱਥੇ ਇੱਕ ਡਿਟੇਲ ਆਪਾਂ ਨੂੰ ਭਰਨੀ ਪਊਗੀ, ਠੀਕ ਹੈ ਜੀ।
ਉਹਦੀ ਡਿਟੇਲ ਆਪਾਂ ਨੂੰ ਇੱਥੇ ਭਰਨੀ ਪਊਗੀ। ਹਾਂਜੀ, ਬੱਚਾ ਕਿੰਨੇ ਸਾਲਾਂ ਤੋਂ ਸਾਡੇ ਕੋਲ ਇਹ ਜਿਹੜਾ ਪੜ੍ਹ ਰਿਹਾ ਹੈ, ਇੱਥੇ ਆਪਾਂ ਉਸ ਨੂੰ ਭਰ ਦੇਵਾਂਗੇ। ਠੀਕ ਹੈ ਜੀ। ਸੀਨੀਅਰਟੀ ਨੰਬਰ ਹੈ ਜੀ, ਉਹ ਆਪਾਂ ਭਰਨਾ ਹੈ। ਇਹ ਆਪਸ਼ਨਲ ਹੈ, ਭਰ ਵੀ ਸਕਦੇ ਹਾਂ ਤੇ ਨਹੀਂ ਵੀ ਭਰ ਸਕਦੇ। ਠੀਕ ਹੈ ਜੀ। ਹਲੇ ਤੱਕ ACR ਜਿਹੜੀ ਹੈ, ਇੱਥੇ ਆਪਾਂ 23-24 ਦੀ ਵਰਤੋਂ ਕਰਨੀ ਹੈ। ਇਹ ਨੰਬਰ ਆਪਾਂ ਇੱਥੇ ਭਰਨੇ ਹੈ। ਇਹ ਕਿਹੜਾ ਸਕੋਰ ਹੈ? ਜਿਹੜਾ ACR ਦੇ ਵਿੱਚ ਲਾਸਟ 'ਚ ਜਾ ਕੇ ਆਪਾਂ ਨੂੰ ਮਿਲਦੇ ਆ ਆਊਟ ਆਫ 100 ਦੇ ਵਿੱਚੋਂ। ਠੀਕ ਹੈ ਜੀ, ਇਹ ਉਹ ਵਾਲਾ ਰਿਜ਼ਲਟ ਹੈ। ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਕਰਾਂਗੇ ਜੀ ਕਿ ਸਾਡਾ ਪ੍ਰੋਬੇਸ਼ਨ ਪੀਰੀਅਡ ਕਲੀਅਰ ਹੋ ਗਿਆ ਹੈ, ਯੈਸ ਔਰ ਨੋ, ਦੋਨੇ ਚੀਜ਼ਾਂ ਆਪਾਂ ਇੱਥੇ ਫਿਲ ਕਰਾਂਗੇ। ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲੇ ਆਪਸ਼ਨ ਆ ਜਾਂਦੇ ਆ ਜੀ date of joining in department। Department ਦੇ ਅੰਦਰ ਅਸੀਂ ਜੁਆਇਨਿੰਗ ਕਦੋਂ ਕੀਤੀ, ਇਹ ਚੀਜ਼ ਭਰਾਂਗੇ ਜੀ। ਫਿਰ ਉਸ ਤੋਂ ਬਾਅਦ ਆ ਜਾਂਦੀ ਹੈ date of joining in present school, ਵੀ ਹੁਣ ਮੌਜੂਦਾ ਸਕੂਲ ਦੇ ਵਿੱਚ ਅਸੀਂ ਜੁਆਇਨ ਕਦੋਂ ਕੀਤਾ। ਠੀਕ ਹੈ ਜੀ। ਇੱਥੇ ਫਿਰ ਅਸੀਂ ਅਗਲੇ ਨੈਕਸਟ ਆਪਸ਼ਨ ਦੇ ਵਿੱਚ ਅਸੀਂ ਦੇਖਾਂਗੇ ਕਿ ਲੀਵ। ਠੀਕ ਹੈ ਜੀ, ਆਪਾਂ ਇੱਥੇ ਛੁੱਟੀਆਂ ਦਾ ਵੇਰਵਾ ਭਰਨਾ ਹੈ, ਸੀ ਲੀਵ ਤੇ ਮੈਟਰਨਿਟੀ ਲੀਵ ਨੂੰ ਛੱਡ ਕੇ ਹੋਰ ਜਿਹੜੀਆਂ ਵੀ ਮੈਡੀਕਲ ਨੇ, ਕਮਾਈ ਹੈ, ਉਹ ਸਾਰੀਆਂ ਛੁੱਟੀਆਂ ਆਪਾਂ ਇੱਥੇ ਭਰਨੀਆਂ, ਸੀ ਲੀਵ ਨਹੀਂ ਭਰਨੀਆਂ। ਠੀਕ ਹੈ ਜੀ। ਅਕੈਡਮਿਕ ਜਿਹੜੀਆਂ ਨੇ ਲਾਸਟ ਈਅਰ ਦੀਆਂ, ਉਹ ਆਪਾਂ ਭਰਾਂਗੇ। ਠੀਕ ਹੈ ਜੀ। ਇੱਥੇ ਆਪਾਂ ਭਰਾਂਗੇ ਜੀ ਕਿ ਸਾਡੀ transfer ਕੋਈ ਪਹਿਲਾਂ ਮੰਨ ਲਈਏ ਕਿ ਕੰਪਲੇਨ ਦੇ ਬੇਸ ਤੇ ਹੋਈ ਹੋਈ ਹੈ ਜਾਂ ਨਹੀਂ ਹੋਈ ਹੋਈ। ਠੀਕ ਹੈ ਜੀ। ਇੱਥੇ ਆਪਣਾ ਜੈਂਡਰ ਆ ਜਾਊਗਾ, ਇਹ ਸਾਡੀ ਮੈਰਿਡ ਦਾ ਸਟੇਟਸ ਆ ਜਾਊਗਾ। ਜੇਕਰ ਮੈਰਿਡ ਆ ਤਾਂ ਇੱਥੇ ਡੇਟ ਆਫ ਮੈਰਿਜ ਵੀ ਜਿਹੜੀ ਆ ਉਹ ਲਿਖਣੀ ਪਊਗੀ। ਠੀਕ ਹੈ ਜੀ। ਤਾਂ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ, ਭਰ ਕੇ, ਬੜੀ ਗੌਰ ਨਾਲ ਦੇਖ ਕੇ ਸਾਰੀਆਂ ਚੀਜ਼ਾਂ ਨੂੰ ਭਰ ਲੈਣਾ ਹੈ ਤੇ ਫਿਰ ਹੀ ਇਸ ਨੂੰ ਕੀ ਹੈ ਕਿ ਸਬਮਿਟ ਕਰਨਾ ਹੈ। ਇਹ ਨਾ ਹੋ ਤੁਸੀਂ ਪਹਿਲਾਂ ਇਹਨੂੰ ਸਬਮਿਟ ਕਰ ਦਿਓ, ਫਿਰ ਇਹਨੂੰ ਦੇਖੋ, ਕੁਝ ਗਲਤੀ ਹੋ ਜੇ, ਫਿਰ ਦੁਬਾਰਾ ਇਹਨੂੰ ਓਪਨ ਕਰੋ, ਕਾਫੀ ਟਾਈਮ ਨਿਕਲ ਜਾਂਦਾ ਹੈ। ਫਿਰ ਮੈਂ ਤੁਹਾਨੂੰ ਦੱਸਾਂਗਾ ਵੀ ਸਾਈਟ ਬਹੁਤ ਜ਼ਿਆਦਾ ਬਿਜ਼ੀ ਹੋ ਜਾਂਦੀ ਹੈ। ਇਸ ਕਰਕੇ ਇਹ ਚੀਜ਼ਾਂ ਦਾ ਸਾਹਮਣਾ ਨਾ ਕਰਨਾ ਪਵੇ, ਬੜੀ ਗੌਰ ਨਾਲ ਭਰ ਲਿਓ। ਸਬਮਿਟ ਜਨਰਲ ਡਿਟੇਲ ਕਰਨ ਤੋਂ ਬਾਅਦ ਅਸੀਂ ਕੀ ਹੈ ਜੀ, ਇੱਥੋਂ ਬੈਕ ਜਾਵਾਂਗੇ। ਦੁਬਾਰਾ ਇੱਥੋਂ ਅਸੀਂ ਬੈਕ ਕਲਿੱਕ ਕਰਾਂਗੇ। ਬੈਕ ਕਲਿੱਕ ਕਰਾਂਗੇ ਤਾਂ ਪਹਿਲੇ ਵਾਲਾ ਪੇਜ ਹੈ ਜਿਹੜਾ, ਜਿੱਥੋਂ ਸ਼ੁਰੂ ਆਪਾਂ ਕੀਤਾ ਸੀਗਾ, ਉਹੀ ਪੇਜ ਖੁੱਲ੍ਹ ਕੇ ਫਿਰ ਸਾਡੇ ਕੋਲੇ ਸਾਹਮਣੇ ਆ ਜਾਊਗਾ। ਠੀਕ ਹੈ ਜੀ। ਸਾਈਟ ਥੋੜ੍ਹੀ ਜੀ ਸਲੋ ਹੋਣੀ ਹੋ ਗਈ ਹੈ ਤੇ ਆਪਾਂ ਦੇਖਦੇ ਹਾਂ ਜੀ ਕੀ ਹੁੰਦਾ ਹੈ। ਜਦੋਂ ਤੱਕ ਉਹ ਪੇਜ ਖੁੱਲ੍ਹਦਾ ਹੈ, ਇੰਨੇ ਮੈਂ ਰਿਕੁਐਸਟ ਕਰ ਲੈਣਾ ਕਿ ਜੇਕਰ ਹਜੇ ਵੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਆਉਣ ਵਾਲੀਆਂ ਜੋ ਵੀ ਵੀਡੀਓਜ਼ ਹੋਣਗੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਆਪਾਂ ਥੋੜ੍ਹੀ ਜਿਹੀ ਪੌਜ਼ ਕਰ ਲੈਂਦੇ ਹਾਂ ਜੀ ਵੀਡੀਓ ਨੂੰ। ਚੱਲ ਰਿਹਾ ਹੈ। ਇਸ ਤੋਂ ਬਾਅਦ ਜੀ ਅਸੀਂ ਰਿਜ਼ਲਟ ਤੇ ਕਲਿੱਕ ਕਰਾਂਗੇ ਜੀ। ਰਿਜ਼ਲਟ ਨੂੰ ਅਸੀਂ ਦੇਖਾਂਗੇ ਵੀ ਰਿਜ਼ਲਟ ਦੇ ਵਿੱਚ ਕੀ ਕੁਝ ਭਰਨਾ ਹੈ। ਇਹਦੇ ਵਿੱਚ ਅਸੀਂ ਲਾਸਟ 5 ਸਾਲ ਦਾ ਜੋ ਰਿਜ਼ਲਟ ਹੈ, ਉਹ ਅਸੀਂ ਇੱਥੇ ਫਿਲ ਕਰਨਾ ਹੈ। ਕਿਵੇਂ ਕਰਨਾ ਹੈ, ਚਲੋ ਜੀ ਦੇਖਦੇ ਹਾਂ। ਇੱਥੇ ਆਪਾਂ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਦੇਖਦੇ ਹਾਂ ਕੀ ਆਂਦਾ ਹੈ। ਲਾਸਟ 5 ਸਾਲਾਂ ਦਾ ਜਿਹੜਾ ਰਿਜ਼ਲਟ ਹੈ, ਇੱਥੇ ਰਿਜ਼ਲਟ ਉਹ ਭਰਿਆ ਜਾਊਗਾ ਜੀ ਜਿਹੜਾ ਸਾਡੇ ਕੋਲੇ ਸਾਡਾ ਅਕੈਡਮਿਕ ਰਿਜ਼ਲਟ ਹੁੰਦਾ ਹੈ, ਹਨਾ। ਵੀ ਸਪੋਜ਼ ਕਰੋ ਸਾਡਾ ਰਿਜ਼ਲਟ 100% ਸੀਗਾ ਤੇ ਉਹਦੇ ਵਿੱਚ ਸਾਨੂੰ 200 ਚੋਂ ਕਿੰਨੇ 200 ਨੰਬਰ ਮਿਲੇ, ਹਨਾ ਜੀ। ਮੰਨ ਲਓ ਕਈਆਂ ਦਾ ਰਿਜ਼ਲਟ ਡਾਊਨ ਹੁੰਦਾ ਤਾਂ 200 ਚੋਂ ਘੱਟ ਜਾਂਦਾ ਹੈ, ਕਈਆਂ ਦਾ ਪੂਰਾ ਪੂਰਾ ਹੀ ਹੁੰਦਾ ਬੇਸਿਕਲੀ, ਤਾਂ ਉਦੋਂ 200 ਚੋਂ 200 ਜਿਹੜੇ ਨੰਬਰ ਇੱਥੇ ਭਰਨੇ ਹੁੰਦੇ ਆ ਆਪਾਂ। ਠੀਕ ਹੈ ਜੀ। ਤਾਂ ਦੇਖਦੇ ਹਾਂ ਜੀ ਅਗਲਾ ਪੇਜ ਜਦੋਂ ਖੁੱਲ੍ਹਦਾ ਹੈ।
ਰਿਜ਼ਲਟ ਦੀ ਟੈਬ ਓਪਨ ਹੋਣ ਤੋਂ ਬਾਅਦ ਸਾਡੇ ਕੋਲੇ ਇਸ ਤਰ੍ਹਾਂ ਜਿਹੜਾ ਹੈ ਡਿਟੇਲ ਨਿਕਲ ਕੇ ਸਾਹਮਣੇ ਆ ਜਾਊਗੀ ਜੀ। ਇੱਥੇ ਅਸੀਂ ਸੈਸ਼ਨ ਨੂੰ ਸਿਲੈਕਟ ਕਰਨਾ ਹੈ। ਜਦੋਂ ਅਸੀਂ ਸੈਸ਼ਨ ਤੇ ਕਲਿੱਕ ਕਰਦੇ ਹਾਂ ਤਾਂ ਸਾਡੇ ਕੋਲੇ ਇਸ ਤਰ੍ਹਾਂ ਜਿਹੜੇ ਨੇ ਪੰਜ ਸੈਸ਼ਨ ਆ ਜਾਂਦੇ ਆ ਜੀ, 1, 2, 3, 4 ਤੇ 5, ਯਾਨੀ ਕਿ ਲਾਸਟ 5 ਸਾਲਾਂ ਦਾ ਰਿਜ਼ਲਟ ਆਪਾਂ ਇੱਥੇ ਫਿਲ ਕਰਨਾ ਹੈ। ਜੇ ਤੇ ਸਾਡੇ ਕੋਲੇ ਹੁਣ ਇੱਥੇ ਗੱਲ ਆਉਂਦੀ ਹੈ ਵੀ ਜਿਨ੍ਹਾਂ ਨੂੰ ਇਹ 5 ਸਾਲ ਨਹੀਂ ਹੋਏ, ਮੰਨ ਲਓ 6635 ਨੂੰ ਮੌਕਾ ਮਿਲਦਾ ਹੈ, ਤਾਂ ਇੱਥੇ ਮੰਨ ਲਓ ਉਹਨਾਂ ਕੋਲੇ 21, 22, 22, 23, 23, 24, ਇਹਨਾਂ 3 ਸਾਲ ਦਾ ਹੀ ਰਿਜ਼ਲਟ ਹੋਊਗਾ। 20, 21, 21, 22 ਦਾ, ਸੌਰੀ, 20, 21, 19, 20 ਦਾ ਰਿਜ਼ਲਟ ਨਹੀਂ ਹੋਊਗਾ। ਤਾਂ ਉੱਥੇ ਅਸੀਂ ਕੀ ਕਰਾਂਗੇ ਜੀ? ਉੱਥੇ ਅਸੀਂ ਰਿਜ਼ਲਟ ਕਰ ਦਾਂਗੇ ਨੋ, ਠੀਕ ਹੈ ਜੀ, ਤੇ ਇਹਨੂੰ ਅਸੀਂ ਐਡ ਕਰ ਦਾਂਗੇ, ਐਡ ਰਿਜ਼ਲਟ। ਠੀਕ ਹੈ ਜੀ। ਰਿਜ਼ਲਟ ਸਾਨੂੰ 5 ਸਾਲਾਂ ਦਾ ਹੀ ਐਡ ਕਰਨਾ ਪਊਗਾ। 3 ਸਾਲਾਂ ਦੇ ਵਿੱਚ ਅਸੀਂ ਯੈਸ ਕਰਾਂਗੇ, 2 ਸਾਲਾਂ 'ਚ ਅਸੀਂ ਨੋ ਕਰ ਦਾਂਗੇ ਜਿਨ੍ਹਾਂ ਕੋਲੇ ਰਿਜ਼ਲਟ ਨਹੀਂ ਹੈਗਾ, ਤੇ ਜਿਨ੍ਹਾਂ ਕੋਲੇ 5 ਸਾਲਾਂ ਦਾ ਰਿਜ਼ਲਟ ਹੈਗਾ, ਉਹ ਆਪਦਾ ਰਿਜ਼ਲਟ ਫਿਲ ਕਰ ਦਿਓ। ਠੀਕ ਹੈ ਜੀ। ਜਿਵੇਂ ਮੈਂ ਇੱਕ 19, 20 ਦਾ ਸਿਲੈਕਟ ਕਰਕੇ ਇੱਥੇ ਯੈਸ ਕਰਦਾ ਤਾਂ ਥੱਲੇ ਕੁਝ ਆਪਸ਼ਨ ਨੇ ਜਿਹੜੇ ਉਹ ਹੋਰ ਓਪਨ ਹੋਣਗੇ। ਠੀਕ ਹੈ ਜੀ। ਹੁਣ ਤਾਂ ਇਹ ਥੋੜਾ ਜਿਹਾ ਸਾਈਟ ਸਲੋ ਚੱਲ ਰਹੀ ਹੈ, ਇਸ ਕਰਕੇ ਆਪਾਂ ਨੂੰ ਪਤਾ ਨਹੀਂ ਲੱਗ ਰਿਹਾ। ਨਹੀਂ, ਇੱਥੇ ਦੋ ਆਪਸ਼ਨ ਨੇ ਜਿਹੜੇ ਹੋਰ ਸਿਲੈਕਟ ਕਰਨੇ ਹੁੰਦੇ ਆ, ਇਹਦੇ ਮਾਰਕਸ ਭਰਨੇ ਹੁੰਦੇ ਆ ਵੀ ਸਾਨੂੰ ACR ਦੇ ਵਿੱਚ ਕਿੰਨੇ ਨੰਬਰ ਦੇ ਸੀਗੇ ਜੀ, ਠੀਕ ਹੈ ਜੀ, ਤੇ ਕਿੰਨੇ ਨੰਬਰ ਸਾਨੂੰ ਅਚੀਵ ਹੋਏ ਨੇ। ਠੀਕ ਹੈ ਜੀ। ਉਹ ਕਰਕੇ ਅਸੀਂ ਐਡ ਰਿਜ਼ਲਟ, ਆ ਦੇਖੋ ਜੀ, ਆ ਗਿਆ। ਇੱਥੋਂ ਅਸੀਂ ਕਰਾਂਗੇ ਜੀ total marks as per ACR, marks obtained written in ACR, ਆ ਇੱਥੇ ਆਪਾਂ ਫਿਲ ਕਰਨੇ ਹੁੰਦੇ ਆ ਜੀ। ਠੀਕ ਹੈ ਜੀ। ਇਹਨੂੰ ਫਿਲ ਕਰਕੇ ਅਸੀਂ ਐਡ ਰਿਜ਼ਲਟ ਕਰਾਂਗੇ। ਇਹ ਸਿਰਫ ਸਾਡਾ 1 ਸਾਲ ਦਾ ਰਿਜ਼ਲਟ ਅਪਡੇਟ ਹੋਊਗਾ। ਇਸ ਤਰ੍ਹਾਂ ਅਸੀਂ 1 ਬਾਈ 1 5 ਸਾਲਾਂ ਦਾ ਰਿਜ਼ਲਟ ਜੋ ਹੈ ਅਪਡੇਟ ਕਰਨਾ ਹੈ। ਉਸ ਤੋਂ ਬਾਅਦ ਅਸੀਂ ਬੈਕ ਟੈਬ ਦੇ ਉੱਤੇ ਜਾ ਕੇ ਅਗਲੇ ਪੋਰਟਲ ਦੇ ਉੱਪਰ ਜਾਵਾਂਗੇ। ਠੀਕ ਹੈ ਜੀ। ਇਹ ਤਾਂ ਗੱਲ ਹੋ ਗਈ ਜੀ ਰਿਜ਼ਲਟ ਦੀ। ਮੇਨ ਜਿਹੜੀ ਪ੍ਰੋਬਲਮ ਸਾਨੂੰ ਆਂਦੀ ਹੈ, ਉਹ ਆਉਂਦੀ ਹੈ ਅਗਲੇ ਪੋਰਟਲ ਦੇ ਵਿੱਚ। ਅਗਲਾ ਜਿਹੜਾ ਆਪਸ਼ਨ ਹੈ, ਉਸ ਦੇ ਵਿੱਚ ਜਿਹੜੀ ਹੈ ਮੇਨ ਪ੍ਰੋਬਲਮ ਆਉਂਦੀ ਹੈ, ਜਿੱਥੋਂ ਸਾਡਾ ਡਾਟਾ ਮਿਸਮੈਚ ਹੋ ਜਾਂਦਾ ਹੈ। ਠੀਕ ਹੈ ਜੀ। ਬਾਕੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਉਹ ਚੈੱਕ ਕਰ ਲਈਆਂ ਸੀ ਪ੍ਰੋਫਾਈਲ ਦੇ ਵਿੱਚ ਜਾ ਕੇ, ਕਿਵੇਂ ਕਿਵੇਂ ਕਿਹੜੀਆਂ ਚੀਜ਼ਾਂ ਦੀ ਆਪਾਂ ਗੌਰ ਕਰਨੀ ਹੈ, ਉਹ ਚੀਜ਼ਾਂ ਤੁਸੀਂ ਜਾ ਕੇ ਉੱਥੋਂ ਚੈੱਕ ਕਰ ਸਕਦੇ ਹੋ। ਜੇਕਰ ਨਹੀਂ ਪਤਾ ਤਾਂ ਆਪਣੇ ਚੈਨਲ ਦੇ ਉੱਪਰ ਵੀਡੀਓ ਪਈ ਹੈ, ਉੱਥੋਂ ਜਾ ਕੇ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਇਹਨਾਂ ਚੀਜ਼ਾਂ ਨੂੰ ਧਿਆਨ ਰੱਖ ਕੇ ਜੇਕਰ ਤੁਸੀਂ transfer ਅਪਲਾਈ ਕਰੋਗੇ ਤਾਂ ਤੁਹਾਡੀ transfer ਹੋਣ ਦੇ ਚਾਂਸਿਸ ਕਾਫੀ ਵੱਧ ਜਾਂਦੇ ਨੇ। ਠੀਕ ਹੈ ਜੀ। ਘੱਟੋ ਘੱਟ ਐਰਰ ਦੇ ਵਿੱਚ ਨਹੀਂ ਆਉਂਦੀ, ਆਪਾਂ ਫਾਈਟ ਦੇ ਵਿੱਚ ਜ਼ਰੂਰ ਆ ਜਾਂਦੇ ਹਾਂ। ਬਾਕੀ ਚਲੋ ਇਹਦੀ ਮੈਰਿਟ ਬਣਦੀ ਹੈ, ਮੈਰਿਟ ਬਣ ਕੇ ਹੀ ਅੱਗੇ transfer ਹੁੰਦੀ ਹੈ। ਤੇ ਬਾਕੀ ਜੇਕਰ ਵੀ ਮੰਨ ਲਓ ਆਪਣੀ ਮੈਰਿਟ ਵੀ ਚੰਗੀ ਹੈ ਤੇ ਜੇਕਰ ਆਪਾਂ ਇਹ ਅਪਲਾਈ ਨਹੀਂ ਕਰ ਪਾਉਂਦੇ, ਡਾਟੇ ਦੇ ਵਿੱਚ ਹੀ ਐਰਰ ਆ ਜਾਂਦਾ, ਤਾਂ ਸਾਡੀ ਮੈਰਿਟ ਚਾਹੇ ਕਿੰਨੀ ਉੱਚੀ ਹੈ, ਆਪਾਂ ਉਹਦੇ ਫਾਈਟਿੰਗ ਦੇ ਵਿੱਚ ਹੀ ਨਹੀਂ ਆਉਂਦੇ। ਠੀਕ ਹੈ ਜੀ। ਤਾਂ ਉਹ ਤੁਸੀਂ ਜ਼ਰੂਰ ਦੇਖ ਲਿਓ। ਹੁਣ ਆ ਜਾਂਦਾ ਜੀ ਥਰਡ ਆਪਸ਼ਨ ਸਾਡੇ ਕੋਲੇ, ਸਰਵਿਸ ਰਿਕਾਰਡ। ਇਹਦੇ ਵਿੱਚ ਸਭ ਤੋਂ ਜ਼ਿਆਦਾ ਗੜਬੜ ਹੁੰਦੀ ਹੈ ਜੀ।
ਇੱਥੇ ਹੀ ਆਪਾਂ ਮਾਰ ਖਾ ਜਾਂਦੇ ਹਾਂ ਜੀ। ਠੀਕ ਹੈ ਜੀ, ਇਹਦੇ ਵਿੱਚ ਡਾਟਾ ਜਿਹੜਾ ਹੈ ਮਿਸਮੈਚ ਆ ਜਾਂਦਾ, ਜਿਹੜੀ ਸਰਵਿਸ ਆਫ ਲੈਂਥ ਹੈ ਉਹ ਦਿਨਾਂ ਦੇ ਵਿੱਚ ਜਿਹੜੀ ਹੈ ਥੋੜੀ ਮੋਟੀ ਗੜਬੜ ਹੋ ਜਾਂਦੀ ਹੈ। ਇਸ ਕਰਕੇ ਜਿਹੜਾ ਸੌਫਟਵੇਅਰ ਹੈ ਉਸ ਨੂੰ ਮੰਨ ਲਓ ਐਰਰ ਮੰਨ ਕੇ ਆਪਣੀ ਐਪਲੀਕੇਸ਼ਨ ਨੂੰ ਰਿਜੈਕਟ ਕਰ ਦਿੰਦਾ ਹੈ। ਆਪਣੀ ਐਪਲੀਕੇਸ਼ਨ ਰਿਜੈਕਟ ਨਾ ਹੋਵੇ, ਇਸ ਕਰਕੇ ਇਹਦੇ ਵਿੱਚ ਆਪਾਂ ਅੱਜ ਦੇਖਾਂਗੇ ਕਿ ਕਿਸ ਤਰ੍ਹਾਂ ਆਪਾਂ ਇਸ ਨੂੰ ਫਿਲ ਕਰਨੀ ਹੈ। ਤਾਂ ਦੇਖਦੇ ਹਾਂ ਜੀ, ਇਹ ਆਪਸ਼ਨ ਖੁੱਲਦਾ ਹੈ ਬਸ। ਪੌਜ਼ ਲੈਣਾ ਪੈ ਰਿਹਾ ਰਿਕਾਰਡਿੰਗ ਦੇ ਵਿੱਚ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਇਹ ਹੋਰ ਜ਼ਿਆਦਾ ਬਿਜ਼ੀ ਹੋਊਗੀ। ਇਸ ਕਰਕੇ ਰਿਕਾਰਡ ਇਸ ਵੀਡੀਓ ਨੂੰ ਦੇਖ ਲਓ, ਇਸ ਦੇ ਅਕੋਰਡਿੰਗ ਜਿਹੜਾ ਤੁਹਾਡਾ ਰਿਕਾਰਡ ਹੈ ਉਹ ਤੁਹਾਡੇ ਕੋਲੇ ਹੋਵੇ ਤਾਂ ਕਿ ਜਲਦੀ ਜਲਦੀ ਜਿਹੜੀ ਹੈ ਇਹ ਅਪਲਾਈ ਹੋ ਚੁੱਕੇ। ਹੁਣ ਜਿਹੜੀ ਸਰਵਿਸ ਐਂਡ ਪੋਸਟਿੰਗ ਡਿਟੇਲ ਹੈ, ਉਹਦੇ ਵਿੱਚ ਆਪਾਂ ਕੀ ਕਰਨਾ ਹੈ? ਠੀਕ ਹੈ ਜੀ, ਤਾਂ ਸਭ ਤੋਂ ਪਹਿਲਾਂ ਆਪਾਂ ਆਪਸ਼ਨ ਦੇਖਾਂਗੇ ਜੀ ਆਪਣੀ ਡਿਸਟ੍ਰਿਕਟ ਦਾ। ਤਾਂ ਇੱਥੇ ਆਪਾਂ ਉਹ ਭਰਾਂਗੇ ਜਿੱਥੇ ਅਸੀਂ ਫਸਟ ਟਾਈਮ ਜੁਆਇਨ ਕੀਤਾ ਸੀ, ਸਾਡੀ ਫਸਟ ਜੁਆਇਨਿੰਗ ਜਿਹੜੀ ਸੀਗੀ। ਠੀਕ ਹੈ ਜੀ, ਡਿਸਟ੍ਰਿਕਟ ਸਿਲੈਕਟ ਕਰ ਲਾਂਗੇ। ਫਿਰ ਮੈਨੇਜਮੈਂਟ ਦੇ ਵਿੱਚ ਆਪਾਂ ਸਕੂਲ ਮੈਨੇਜਮੈਂਟ ਕਰ ਲਾਂਗੇ। ਠੀਕ ਹੈ ਜੀ, ਉਸ ਤੋਂ ਬਾਅਦ ਅਸੀਂ ਕੀ ਸਿਲੈਕਟ ਕਰਾਂਗੇ ਜੀ? ਕੈਟਾਗਰੀ ਸਿਲੈਕਟ ਕਰਾਂਗੇ। ਸਕੂਲ ਦੇ ਵਿੱਚ ਇਹਦਾ ਸਕੂਲ ਦੀ ਕੈਟਾਗਰੀ ਹੈ ਜਿਹੜੀ ਕਿਹੜੀ ਸੀ, ਉਹ ਆਪਾਂ ਸਿਲੈਕਟ ਕਰਾਂਗੇ। ਫਿਰ ਟਾਈਮ ਤੋਂ ਬਾਅਦ ਕੀ ਆਊਗਾ ਜੀ? ਸਕੂਲ ਡਿਟੇਲ ਆਊਗੀ, ਇੱਥੇ ਸਕੂਲ ਦਾ ਨਾਮ ਆਊਗਾ ਆਟੋਮੈਟਿਕ ਹੀ, ਉਹ ਆਪਾਂ ਸਿਲੈਕਟ ਕਰ ਲੈਣਾ ਹੈ। ਫਿਰ ਇੱਥੇ ਕੀ ਹੈ ਜੀ? ਫਰੋਮ ਡੇਟ ਟੂ ਡੇਟ। ਇੱਥੇ ਅਸੀਂ ਪਹਿਲੀ ਜੁਆਇਨਿੰਗ ਭਰਾਂਗੇ ਫਰੋਮ ਦੇ ਵਿੱਚ, ਟੂ ਦੇ ਵਿੱਚ ਜਿੱਦਣ ਅਸੀਂ ਰਿਲੀਵ ਹੋਏ ਉਹ ਭਰਾਂਗੇ, ਤੇ ਇੱਥੇ ਐਡ ਸਕੂਲ ਕਰ ਦਾਂਗੇ। ਹੁਣ ਮੰਨ ਲੈਂਦੇ ਆ, ਇੱਥੇ ਇੱਕ ਐਗਜ਼ਾਮਪਲ ਹੈ ਕਿ ਮੰਨ ਲਓ ਮੈਂ 11 ਤਰੀਕ ਨੂੰ ਉੱਥੋਂ ਰਿਲੀਵ ਹੋ ਗਿਆ। ਠੀਕ ਹੈ ਜੀ, ਹੁਣ ਮੈਂ ਨੈਕਸਟ ਸਕੂਲ ਦੇ ਵਿੱਚ ਇੱਥੋਂ ਐਡ ਸਕੂਲ ਕਰ ਦੂੰਗਾ। ਫਿਰ ਦੁਬਾਰਾ ਉਹੀ ਪ੍ਰੋਸੈਸ ਆਪਾਂ ਅਪਣਾਵਾਂਗੇ, ਅਗਲਾ ਸਕੂਲ ਸਿਲੈਕਟ ਕਰਾਂਗੇ। ਉਸ ਵਾਸਤੇ ਅਸੀਂ ਨਵਾਂ ਡਿਸਟ੍ਰਿਕਟ, ਜੇਕਰ ਅਸੀਂ ਡਿਸਟ੍ਰਿਕਟ ਤੋਂ ਬਾਹਰ ਗਏ ਹਾਂ ਤਾਂ ਮੈਨੇਜਮੈਂਟ ਵੀ ਉਹੀ, ਕੈਟਾਗਰੀ ਵੀ ਉਹੀ, ਸਕੂਲ ਵੀ ਉਹੀ। ਉੱਥੇ ਜਦੋਂ ਅਸੀਂ ਜੁਆਇਨਿੰਗ ਡੇਟ ਭਰਾਂਗੇ ਤਾਂ ਉੱਥੇ ਅਸੀਂ ਕੀ ਕਰਾਂਗੇ? ਦੇਖੋ, ਜੇ ਤਾਂ ਤੁਸੀਂ ਉੱਥੋਂ 11 ਨੂੰ ਰਿਲੀਵ ਹੋਏ ਹੋ, ਹਨਾ, ਇੱਕ ਐਗਜ਼ਾਮਪਲ ਹੈ, ਮੰਨ ਲਓ ਆਪਾਂ ਉੱਥੋਂ 11 ਨੂੰ ਰਿਲੀਵ ਹੋਏ ਹਾਂ ਤੇ ਆ ਕੇ ਆਪਾਂ 12 ਨੂੰ ਜੁਆਇਨ ਕਰ ਲਿਆ, that's okay, ਕੋਈ ਸਮੱਸਿਆ ਨਹੀਂ ਆਊਗੀ। ਇਨ ਕੇਸ ਕੀ ਹੁੰਦਾ ਹੈ ਕਿ ਅਸੀਂ ਉੱਥੇ 11 ਨੂੰ ਦੁਪਹਿਰ ਤੋਂ ਪਹਿਲਾਂ ਜੁਆਇਨ ਕਰ ਜਾਂਦੇ ਆ, ਠੀਕ ਹੈ ਜੀ, ਤੇ ਸੌਰੀ, 11 ਨੂੰ ਹੀ ਆਪਾਂ ਦੁਪਹਿਰ ਤੋਂ ਪਹਿਲਾਂ ਜਿਹੜਾ ਰਿਲੀਵ ਹੋ ਜਾਂਦੇ ਆ ਤੇ 11 ਨੂੰ ਦੁਪਹਿਰ ਤੋਂ ਬਾਅਦ ਆਪਾਂ ਉੱਥੇ ਜਾ ਕੇ ਜੁਆਇਨ ਹੋ ਜਾਂਦੇ ਆ, ਯਾਨੀ ਕਿ ਸੇਮ ਡੇ ਹੀ ਆਪਣੀ ਉੱਥੇ ਜੁਆਇਨਿੰਗ ਜਿਹੜੀ ਆ ਉਹ ਹੋ ਜਾਂਦੀ ਹੈ। ਠੀਕ ਹੈ ਜੀ, ਉਸ ਕੇਸ ਦੇ ਵਿੱਚ ਕੀ ਹੋਊਗਾ? ਅਸੀਂ ਇੱਥੇ 12 ਤਰੀਕ ਭਰਾਂਗੇ। ਠੀਕ ਹੈ ਜੀ, 11 ਨੂੰ ਅਸੀਂ ਕੀ ਕੀਤਾ ਜੀ? 11 ਨੂੰ ਤਾਂ ਅਸੀਂ ਉੱਥੋਂ ਰਿਲੀਵ ਹੋਏ, ਅਸੀਂ ਜੁਆਇਨ ਵੀ ਉੱਥੇ 11 ਨੂੰ ਹੀ ਕੀਤਾ, ਬਟ ਅਸੀਂ ਇੱਥੇ ਕਿੰਨੀ ਤਰੀਕ ਭਰਾਂਗੇ ਜੀ? 12।
ਫਰੋਮ ਡੇਟ ਦੇ ਵਿੱਚ ਅਸੀਂ 12 ਤਰੀਕ ਨੂੰ ਫਿਲ ਕਰਾਂਗੇ। ਕਿਉਂ? ਕਿਉਂਕਿ ਡਾਟਾ ਜਿਹੜਾ ਹੈ, ਸੌਫਟਵੇਅਰ ਜਿਹੜਾ ਹੈ, ਇਹਨੇ ਆਨਲਾਈਨ ਚੱਕਣਾ ਹੈ। ਉੱਥੇ ਤੁਸੀਂ ਸੇਮ ਡੇ ਕਰ ਰਹੇ ਹੋ, ਠੀਕ ਹੈ ਜੀ, ਤੇ ਇਹਦੇ ਵਿੱਚ ਕੀ ਹੈ ਕਿ ਇੱਕ ਦਿਨ ਦਾ ਫਰਕ ਆ ਜਾਊਗਾ ਤਰੀਕ ਦੇ ਹਿਸਾਬ ਦੇ ਨਾਲ। ਇਹ ਤੁਸੀਂ ਹੁਣ ਆਪ ਦੇਖਣਾ ਹੈ ਵੀ ਇੱਥੋਂ ਅਸੀਂ 11 ਨੂੰ ਹੋਏ ਤੇ 12 ਨੂੰ ਆਪਾਂ ਇੱਥੇ ਸ਼ੋਅ ਕਰਾਂਗੇ ਕਿ ਹਾਂਜੀ, ਮੈਂ 12 ਨੂੰ ਇੱਥੇ ਜੁਆਇਨ ਕੀਤਾ ਹੈ, ਠੀਕ ਹੈ ਜੀ। ਟੂ ਡੇਟ, ਫਿਰ ਉਹੀ ਪ੍ਰੋਸੀਜਰ ਵੀ ਕਿਸ ਤਰੀਕ ਨੂੰ ਆਪਾਂ ਰਿਲੀਵ ਹੋਏ, ਉਸ ਨੂੰ ਅਸੀਂ ਐਡ ਕਰਾਂਗੇ। ਫਿਰ ਅਗਲੇ ਸਕੂਲ ਦੇ ਵਿੱਚ ਫਿਰ ਉਹੀ ਗੱਲ ਵੀ ਜੇਕਰ ਸਾਡੀ ਸੇਮ ਡੇ ਹੈ ਤਾਂ ਅਸੀਂ ਨੈਕਸਟ ਡੇ ਦੇ ਵਿੱਚ ਜੁਆਇਨਿੰਗ ਇੱਥੇ ਦਿਖਾਵਾਂਗੇ ਤੇ ਟੂ ਤੱਕ ਦਿਖਾਵਾਂਗੇ, ਠੀਕ ਹੈ ਜੀ। ਹੁਣ ਜਿਨ੍ਹਾਂ ਨੇ ਕੋਈ transfer ਕਰਵਾਈ ਨਹੀਂ, ਉਹ ਕੀ ਭਰਨਗੇ ਟੂ ਡੇਟ ਤੱਕ? ਟੂ ਡੇਟ ਦੇ ਵਿੱਚ ਉਹ ਭਰਨਗੇ ਜਿਹੜੀ ਕਰੰਟ ਡੇਟ ਹੋਊਗੀ, ਜਿਸ ਦਿਨ ਤੁਸੀਂ ਅਪਲਾਈ ਕਰ ਰਹੇ ਹੋ ਉਸ ਦਿਨ ਦੀ ਡੇਟ ਤੁਸੀਂ ਉਹਦੇ ਵਿੱਚ ਭਰ ਸਕਦੇ ਹੋ ਜੀ, ਠੀਕ ਹੈ ਜੀ। ਫਰੋਮ ਡੇਟ ਆ ਗਈ ਜੀ, ਠੀਕ ਹੈ ਜੀ। ਇਸ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਠੀਕ ਹੈ ਜੀ। ਜੇ ਤੁਸੀਂ ਸਕੂਲ ਦੇ ਵਿੱਚ ਕੰਮ ਕੀਤਾ ਹੈ ਤਾਂ ਸਕੂਲ ਸਿਲੈਕਟ ਕਰ ਲਿਓ, ਕਿਸੇ ਆਫਿਸ 'ਚ ਕੀਤਾ ਹੈ ਤਾਂ ਆਫਿਸ 'ਚ ਕਰ ਲਿਓ, ਨੈਸ਼ਨਲ ਸਰਵਿਸ ਕੀਤੀ ਹੈ ਤਾਂ ਉਹ ਕਰ ਲਿਓ, ਜਾਂ ਸਰਵਿਸ ਦੇ ਅੰਦਰ ਕੋਈ ਗੈਪ ਆ ਗਿਆ ਸੀ, ਅਸੀਂ ਛੁੱਟੀਆਂ ਤੇ ਚਲੇ ਗਏ ਸੀਗੇ ਜਾਂ ਕੁਝ ਮੰਨ ਲਓ ਕੋਈ ਪ੍ਰੋਬਲਮ ਆ ਗਈ ਸੀ, ਤਾਂ ਉਸ ਕਰਕੇ ਆਪਾਂ ਨੂੰ ਜਿਹੜੀ ਹੈ ਜੌਬ ਆਪਣੀ ਲੈਫਟ ਕਰਨੀ ਪਈ, ਦੁਬਾਰਾ ਅਸੀਂ ਜੁਆਇਨ ਕੀਤਾ, ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਫੋਰਨ ਕੰਟਰੀ ਚਲਾ ਗਿਆ, ਘੁੰਮਣ ਚਲਾ ਗਿਆ, ਕਿਵੇਂ ਵੀ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਗੈਪ ਸੀ ਤਾਂ ਉਹ ਇੱਥੇ ਆਪਾਂ ਭਰ ਸਕਦੇ ਹਾਂ। ਸਰਵਿਸ ਰਿਕਾਰਡ ਤੁਸੀਂ ਬੜੇ ਗੌਰ ਨਾਲ ਭਰਨਾ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਇਹ ਐਡ ਸਕੂਲ ਕਰਕੇ ਜਦੋਂ ਅਸੀਂ ਸਕੂਲ ਐਡ ਕਰ ਲਾਂਗੇ ਤਾਂ ਉਹਨਾਂ ਦੀ ਡਿਟੇਲ ਜਿਹੜੀ ਹੈ ਉਹ ਇੱਥੇ ਸ਼ੋਅ ਹੋਣ ਲੱਗ ਜੂਗੀ, ਠੀਕ ਹੈ ਜੀ। ਇਹ ਡੇਟ ਦਾ ਤੁਸੀਂ ਸਪੈਸ਼ਲ ਧਿਆਨ ਰੱਖਣਾ ਹੈ। ਉਸ ਤੋਂ ਬਾਅਦ ਅਸੀਂ ਕੀ ਕਰਨਾ ਹੈ ਜੀ? ਦੁਬਾਰਾ ਫਿਰ ਬੈਕ ਜਾਵਾਂਗੇ। ਬੈਕ ਜਾਣ ਤੋਂ ਬਾਅਦ ਅਸੀਂ ਅਪਲੋਡ ਡਾਕੂਮੈਂਟ ਵਾਲਾ ਹੈ ਜਿਹੜਾ, ਉਹ ਅਸੀਂ ਦੇਖਾਂਗੇ ਕਿ ਕੀ ਹੈ, ਕੀ ਨਹੀਂ ਹੈ। ਅਪਲੋਡ ਡਾਕੂਮੈਂਟ ਵਾਲੇ ਨੂੰ ਟੈਬ ਨੂੰ ਮੈਂ ਨਹੀਂ ਖੋਲੂੰਗਾ। ਉਸ ਦੇ ਵਿੱਚ ਕੀ ਹੋਊਗਾ ਜੀ? ਉਹਦੇ ਵਿੱਚ ਅਸੀਂ ਡਾਕੂਮੈਂਟ ਅਪਲੋਡ ਕਰਨਾ ਹੋਊਗਾ, ਜਿਹੜੀ ਅਸੀਂ ਜਨਰਲ ਡਿਟੇਲ ਦੇ ਵਿੱਚ ਚਾਰ ਕੈਟਾਗਰੀਆਂ ਵਾਈਜ਼ ਆਪਾਂ ਗੱਲ ਕੀਤੀ ਸੀ ਵੀ ਅਸੀਂ ਕੋਈ ਸਪੈਸ਼ਲ ਕੈਟਾਗਰੀ ਦੇ ਵਿੱਚ ਆ ਜਾਂ ਸਾਨੂੰ ਕੋਈ ਡਿਜ਼ੀਜ਼ ਹੈ ਜਾਂ ਸਾਨੂੰ ਕੋਈ ਬੱਚੇ ਨੂੰ ਕੋਈ ਮੈਂਟਲ ਇਸ਼ੂ ਹੈ ਜਾਂ ਉਹਨੂੰ ਕੋਈ ਡਿਜ਼ੀਜ਼ ਹੈ, ਤਾਂ ਉਸ ਦੇ ਰਿਗਾਰਡਿੰਗ ਜੋ ਵੀ ਸਾਡੇ ਸਰਟੀਫਿਕੇਟ ਹੋਣਗੇ ਅਸੀਂ ਉੱਥੇ ਅਪਲੋਡ ਕਰਨੇ ਹੋਣਗੇ ਤੇ ਉਹਦਾ ਰਿਮਾਰਕਸ, ਯਾਨੀ ਕਿ ਉਹਦੇ ਬਾਰੇ ਡਿਟੇਲ ਆਪਾਂ ਦੇਣੀ ਹੋਊਗੀ ਉਹਦੇ ਵਿੱਚ, ਠੀਕ ਹੈ ਜੀ। PDF format ਦੇ ਅੰਦਰ ਉਹ ਉੱਥੇ ਚੜੂਗਾ ਤੇ ਉਹਨੂੰ ਫਾਈਨਲ ਸਬਮਿਟ ਕਰਨਾ ਪਊਗਾ। ਉਹਦੇ ਵਿੱਚੋਂ ਇੰਨਾ ਕੁ ਕੰਮ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਜੀ? ਡਾਟਾ ਅਪਰੂਵ ਕਰ ਲੈਣਾ ਹੈ ਆਪ ਦਾ, ਠੀਕ ਹੈ ਜੀ। 13 ਤਰੀਕ ਤੱਕ ਤੁਸੀਂ ਡਾਟਾ ਨੂੰ ਕਿੰਨੀ ਵੀ ਵਾਰ ਅਪਰੂਵ ਤੇ ਡਿਸਅਪਰੂਵ ਕਰ ਸਕਦੇ ਹੋ, ਲੇਕਿਨ 13 ਤਰੀਕ ਤੋਂ ਬਾਅਦ ਹਾਲੇ ਤੱਕ ਲੈਟਰ ਦੇ ਅਨੁਸਾਰ ਆਪਾਂ ਨੂੰ ਕੋਈ ਮੌਕਾ ਨਹੀਂ ਮਿਲੂਗਾ, ਠੀਕ ਹੈ ਜੀ। ਉਸ ਤੋਂ ਬਾਅਦ ਇਸ ਨੂੰ ਆਪਾਂ ਅਪਰੂਵ ਕਰ ਦੇਣੀ ਹੈ ਜੀ, ਠੀਕ ਹੈ ਜੀ। ਤਾਂ ਫਿਰ ਵੀ ਜੇਕਰ ਕੋਈ ਮੁਸ਼ਕਿਲ ਆਉਂਦੀ ਹੈ, ਮੇਰੇ ਹਿਸਾਬ 'ਚ ਆਪਾਂ ਨੂੰ ਸਮ ਅਪ ਕਰ ਦੇਣੀ ਚਾਹੀਦੀ ਹੈ। ਵੀਡੀਓ ਕਾਫੀ ਲੰਬੀ ਹੋ ਗਈ ਹੈ ਤੇ ਜਿਹੜੀ ਮੇਨ ਬੇਸਿਕ ਚੀਜ਼ ਸੀਗੀ ਉਹਦੇ ਬਾਰੇ ਆਪਾਂ ਡਿਸਕਸ ਕਰ ਚੁੱਕੇ ਹਾਂ। ਉਸ ਤੋਂ ਬਾਅਦ ਤੇ ਇਕੱਲੀ ਆਪਾਂ ਅਪਰੂਵ ਹੀ ਕਰਨੀ ਹੈ, ਇਕੱਲੀ ਅਪਰੂਵ ਆਪਾਂ ਆਪਣੀ transfer ਨੂੰ ਕਰ ਦੇਣੀ ਹੈ, ਠੀਕ ਹੈ ਜੀ। ਜੇਕਰ ਫਿਰ ਵੀ ਕੋਈ ਮੁਸ਼ਕਿਲ ਆਉਂਦੀ ਹੈ ਤਾਂ ਤੁਸੀਂ ਸਾਡੀ ਟੀਮ ਦੇ ਨਾਲ ਜਿਹੜਾ ਹੈ ਸੰਪਰਕ ਕਰ ਸਕਦੇ ਹੋ। ਉਹ ਤੁਹਾਡੀ ਅਪਲਾਈ ਕਰਨ ਦੇ ਵਿੱਚ ਜਿਹੜੀ ਹੈ ਮਦਦ ਕਰ ਦੇਣਗੇ, ਉਹ ਅਪਲਾਈ ਵੀ ਕਰ ਦੇਣਗੇ, ਠੀਕ ਹੈ ਜੀ। ਤਾਂ ਜੋ ਵੀ ਕੋਈ ਬੈਨੀਫਿਸ਼ਰੀ ਉਹਨਾਂ ਦਾ ਕੁਝ ਹੋਊਗਾ ਤਾਂ ਉਹ ਕਰ ਲੈਣਗੇ ਆਪੇ ਹੀ ਜੀ। ਠੀਕ ਹੈ ਜੀ। ਵੈਸੇ ਤਾਂ ਇਹਦੇ ਵਿੱਚ ਆਪਾਂ ਦੱਸ ਹੀ ਦਿੱਤਾ ਹੈ, ਨਹੀਂ ਲੋੜ ਪੈਣੀ ਕਿਸੇ ਤੋਂ ਅਪਲਾਈ ਕਰਵਾਉਣ ਦੀ। ਜੇਕਰ ਅਪਲਾਈ ਕਰਵਾਉਣੀ ਵੀ ਹੋਊਗੀ ਤਾਂ ਤੁਸੀਂ technicalmichu@gmail.com ਦੇ ਉੱਤੇ ਤੁਸੀਂ ਮੈਸੇਜ ਕਰ ਸਕਦੇ ਹੋ, ਉੱਥੋਂ ਆਪਣੀ ਟੀਮ ਜਿਹੜੀ ਹੈ ਆਪਣੇ ਆਪ ਅਪਲਾਈ ਕਰਵਾ ਦੂਗੀ। ਠੀਕ ਹੈ ਜੀ। ਜੇ ਨਹੀਂ ਮੇਲ ਦੇ ਉੱਤੇ ਨਹੀਂ ਗੱਲ ਬਣਦੀ ਤਾਂ ਤੁਸੀਂ ਸੰਪਰਕ ਨੰਬਰ ਤੇ ਵੀ ਅਪਲਾਈ ਕਰਵਾ ਸਕਦੇ ਹੋ, 8708817917। WhatsApp ਦੇ ਉੱਤੇ ਮੈਸੇਜ ਕਰ ਦਿਓ, ਟੀਮ ਆਪਣੇ ਆਪ ਤੁਹਾਡੇ ਨਾਲ ਸੰਪਰਕ ਕਰ ਲੂਗੀ ਤੇ transfer ਅਪਲਾਈ ਕਰ ਦੇਣਗੇ। ਠੀਕ ਹੈ ਜੀ। ਤਾਂ ਐਵੇਂ ਹੀ ਜੁੜੇ ਰਹੋ। ਵੈਸੇ ਤਾਂ ਕੋਸ਼ਿਸ਼ ਕਰਿਓ ਵੀ ਤੁਸੀਂ ਆਪ ਹੀ ਇਹਨੂੰ ਅਪਲਾਈ ਕਰ ਲਵੋ, ਪੈਸੇ ਬਚਣ ਜਿੰਨੇ ਬਚਾ ਲਓ। ਠੀਕ ਹੈ ਜੀ। ਤੇ ਆਪਦੇ ਹੱਥ ਨਾਲ ਜਿੰਨਾ ਕੰਮ ਹੋ ਜੇ ਓਨਾ ਵਧੀਆ ਰਹਿੰਦਾ ਜੀ। ਠੀਕ ਹੈ ਜੀ। ਤਾਂ ਅੱਗੇ ਫਿਰ ਮਿਲਾਂਗੇ ਜੀ ਆਪਾਂ ਇੱਕ ਅਗਲੀ ਵੀਡੀਓ ਦੇ ਅੰਦਰ। ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਤੁਸੀਂ ਚੈਨਲ ਦੇ ਵਿੱਚ ਜਾ ਕੇ ਵੀਡੀਓ ਨੂੰ ਕਲਿੱਕ ਕਰਕੇ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਆਪਾਂ ਜਿੰਨੀ ਕੋਸ਼ਿਸ਼ ਹੋਊਗੀ ਆਪਣੀ ਟੀਮ ਤੁਹਾਡਾ ਰਿਪਲਾਈ ਜ਼ਰੂਰ ਕਰੂਗੀ ਜੀ। ਠੀਕ ਹੈ ਜੀ। ਤਾਂ ਅੱਗੇ ਫਿਰ ਮਿਲਾਂਗੇ ਜੀ ਇੱਕ ਅਗਲੀ ਵੀਡੀਓ ਦੇ ਅੰਦਰ। ਉਦੋਂ ਤੱਕ ਟਾਟਾ, ਬਾਏ ਬਾਏ।